Dera Beas ਸੰਗਤ ਲਈ ਇੱਕ ਬਹੁਤ ਜ਼ਰੂਰੀ ਖਬਰ ਸਾਹਮਣੇ ਆਈ ਹੈ। Radha Soami Dera Beas ਭੰਡਾਰੇ ਦੇ ਮੱਦੇਨਜ਼ਰ ਭਾਰਤੀ ਰੇਲਵੇ ਵਿਭਾਗ ਨੇ ਮਈ ਮਹੀਨੇ 'ਚ ਹੋਣ ਵਾਲੇ ਸਤਸੰਗਾਂ ਲਈ ਖਾਸ ਟ੍ਰੇਨਾਂ ਚਲਾਈਆਂ ਹਨ। ਇਹ ਟ੍ਰੇਨ ਸਹਾਰਨਪੁਰ ਅਤੇ ਹਜ਼ਰਤ ਨਿਜ਼ਾਮੂਦੀਨ ਸਟੇਸ਼ਨ ਤੋਂ ਚੱਲਣਗੀਆਂ। ਜਾਰੀ ਕੀਤੀ ਗਈ ਜਾਣਕਾਰੀ ਅਨੁਸਾਰ ਟ੍ਰੇਨ ਨੰਬਰ 04451 1 ਮਈ ਅਤੇ 15 ਮਈ ਨੂੰ ਸ਼ਾਮ 7:40 ਤੇ ਹਜ਼ਰਤ ਨਿਜ਼ਾਮੂਦੀਨ ਸਟੇਸ਼ਨ ਤੋਂ ਚੱਲੇਗੀ, ਜੋ ਕਿ ਨਵੀਂ ਦਿੱਲੀ, ਸਬਜ਼ੀ ਮੰਡੀ, ਅੰਬਾਲਾ ਕੈਂਟ, ਲੁਧਿਆਣਾ ਅਤੇ ਜਲੰਧਰ ਸਿਟੀ ਸਟੇਸ਼ਨਾਂ ਰਾਹੀਂ ਬਿਆਸ ਪਹੁੰਚੇਗੀ। ਬਿਆਸ ਤੋਂ ਵਾਪਸੀ ਲਈ ਟ੍ਰੇਨ ਨੰਬਰ 04452 4 ਮਈ ਅਤੇ 18 ਮਈ ਨੂੰ ਰਾਤ 8:35 ਤੇ ਚੱਲੇਗੀ। ਇਹ ਰੇਲ ਗੱਡੀ ਉਹਨਾਂ ਹੀ ਸਟੇਸ਼ਨਾਂ ਤੋਂ ਲੰਘੇਗੀ ਅਤੇ ਅਗਲੇ ਦਿਨ ਸਵੇਰੇ 4 ਵਜੇ ਹਜ਼ਰਤ ਨਿਜ਼ਾਮੂਦੀਨ ਪਹੁੰਚੇਗੀ। ਇਸ ਤੋਂ ਇਲਾਵਾ ਟ੍ਰੇਨ ਨੰਬਰ 04565 2, 9 ਅਤੇ 16 ਮਈ ਨੂੰ ਰਾਤ 8:50 ਤੇ ਸਹਾਰਨਪੁਰ ਸਟੇਸ਼ਨ ਤੋਂ ਚੱਲੇਗੀ ਅਤੇ ਅਗਲੇ ਦਿਨ ਸਵੇਰੇ 2:15 ਤੇ ਬਿਆਸ ਪਹੁੰਚੇਗੀ। ਵਾਪਸੀ ਲਈ ਟ੍ਰੇਨ ਨੰਬਰ 04566 4, 11 ਅਤੇ 18 ਮਈ ਨੂੰ ਦੁਪਹਿਰ 3 ਵਜੇ ਬਿਆਸ ਸਟੇਸ਼ਨ ਤੋਂ ਚੱਲੇਗੀ ਅਤੇ ਰਾਤ 8:20 ਤੇ ਸਹਾਰਨਪੁਰ ਪਹੁੰਚੇਗੀ। ਇਹ ਟ੍ਰੇਨਾਂ ਯਮੁਨਾ ਨਗਰ ਜਗਾਧਰੀ, ਜਗਾਧਰੀ ਵਰਕਸ਼ਾਪ, ਅੰਬਾਲਾ ਕੈਂਟ, ਲੁਧਿਆਣਾ ਅਤੇ ਜਲੰਧਰ ਸਿਟੀ ਸਟੇਸ਼ਨ ਤੇ ਦੋਵੇਂ ਦਿਸ਼ਾਵਾਂ 'ਚ ਰੁਕਣਗੀਆਂ। ਜ਼ਿਕਰ ਖਾਸ ਹੈ ਕਿ ਮਈ ਮਹੀਨੇ ਵਿੱਚ 4 ਮਈ, 11 ਮਈ ਅਤੇ 18 ਮਈ ਨੂੰ ਬਿਆਸ ਡੇਰੇ ਵਿਖੇ ਬਾਬਾ Gurinder Singh Dhillon ਦਾ ਸਤਸੰਗ ਹੋਵੇਗਾ, ਜਿਸ ਦਾ ਸੰਗਤ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਹੁੰਦੀ ਹੈ ਤੇ ਬਿਆਸ ਭੰਡਾਰਿਆਂ ਲਈ ਸਪੈਸ਼ਲ ਟ੍ਰੇਨਾਂ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਦਾ ਫਾਇਦਾ ਆਮ ਯਾਤਰੀ ਵੀ ਉਠਾ ਸਕਦੇ ਨੇ।